ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ।
ਲੁਧਿਆਣਾ ਦੇ 33 ਫੁੱਟਾ ਰੋਡ ਤੇ ਸਥਿਤ ਐਕਸਿਸ ਬੈਂਕ ਦੇ ATM ਨੂੰ ਤਿੰਨ ਲੁਟੇਰਿਆਂ ਵੱਲੋਂ ਬੀਤੀ ਰਾਤ ਲੁੱਟਣ ਦੀ ਸਫਲ ਕੋਸ਼ਿਸ਼ ਕੀਤੀ ਗਈ ਅਤੇ ਲੁਟੇਰਿਆਂ ਦੀ ਇਹ ਹਰਕਤ ਸਾਹਮਣੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਸੀਸੀਟੀਵੀ ਫੁਟੇਜ ਵਿੱਚ ਤਿੰਨ ਲੁਟੇਰੇ ਇੰਡੀਕਾ ਕਾਰ ਵਿੱਚ ATM machine ਨੂੰ ਕਾਰ ਦੇ ਪਿੱਛੇ ਰੱਸਾ ਬੰਨ੍ਹ ਕੇ ਉਖਾੜਨ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਹਨ, ਪਰ ਉਹ ਆਪਣੇ ਮਨਸੂਬਿਆਂ ਵਿੱਚ ਕਾਮਯਾਬ ਨਹੀਂ ਹੋ ਸਕੇ। ਮੌਕੇ ਤੇ ADCP crime Ratan Singh Brar ਅਤੇ ADCP 4 Rajveer Boparai ਨੇ ਪੁਲਿਸ ਪਾਰਟੀ ਸਮੇਤ ਪਹੁੰਚ ਕੇ ਸੀਸੀਟੀਵੀ ਦੀ ਫੁਟੇਜ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਥਾਣਾ ਜਮਾਲਪੁਰ ਵਿੱਚ ਮਾਮਲਾ ਦਰਜ ਕਰਕੇ ਅਗਿਆਤ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਇੰਡੀਕਾ ਕਾਰ ਆ, ਰੱਸੀ ਬੰਨ੍ਹ ਲਈ ਇਹਨਾਂ ਨੇ ਰੱਸੀ, ਮੇਰਾ ਖਿਆਲ ATM ਪੱਟਣਗੇ। ਆਹ ਰੱਸੀ ਪਾਉਂਦਾ ਵਾ। ਅੱਛਾ, ATM ਰੱਸੀ ਪਾ ਲੈਂਦੇ ATM ਨੂੰ, ਲੋਹੇ ਦੀ ਤਾਰ ਪਾਈ ਆ।
ਸਰ, ਇਹ ਜਿਹੜਾ ਮਾਮਲਾ ਹੋਇਆ, ਇਹਦੇ ਬਾਰੇ ਦਿਓ ਜਾਣਕਾਰੀ ਹੈ।
ਇਹ ਐਕਸਿਸ ਬੈਂਕ ਦਾ ATM ਹੈ ਇੱਥੇ 33 ਫੁੱਟਾ ਰੋਡ ਤੇ ਸੁੰਦਰ ਨਗਰ ਚੌਕ ਦੇ ਵਿੱਚ। ਇੱਥੇ ਰਾਤ ਜਿਹੜੀ ਹੈ ਅਟੈਂਪਟ ਹੋਈ ਹੈ ਚੋਰੀ ਦੀ। ਜਿਹੜੀ ATM machine ਹੈ, ਉਹਨੂੰ ਜਿਹੜੀ ਕਾਰ ਤੇ ਇੰਡੀਕਾ ਤੇ ਆਏ ਹੈ ਔਰ ਉਹਦਾ ਟੋਚਨ ਪਾ ਕੇ ਮਸ਼ੀਨ ਪੱਟਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਪੱਟੀ ਨਹੀਂ ਜਾ ਸਕੀ। ਉਸ ਤੋਂ ਬਾਅਦ ਉਹ ਭੱਜ ਗਏ। ਇਹਦਾ ਕੇਸ ਰਜਿਸਟਰ ਕਰ ਲਿਆ ਗਿਆ ਥਾਣੇ ਜਮਾਲਪੁਰ ਔਰ ਇਹ ਜਲਦੀ ਜਿਹੜੇ ਦੋਸ਼ੀ ਹੈ ਫੜੇ ਜਾਣਗੇ।
ਸਰ, ਸੀਸੀਟੀ ਕੈਮਰੇ 'ਚ ਵੀ ਆਏ ਨੇ ਹੁਣ?
ਹਾਂ, ਸੀਸੀਟੀਵੀ ਦੀ ਫੁਟੇਜ 'ਚ ਪਤਾ ਲੱਗਦਾ ਹੈ ਜਿਹੜਾ ਉਹ ਇੰਡੀਕਾ ਕਾਰ ਦਾ ਤੇ ਤਿੰਨ ਬੰਦੇ ਵਿੱਚ ਨਜ਼ਰ ਆਉਂਦੇ।
Ram Krishan Arora, Divya Punjab TV, Ludhiana.